ਮੈਂਬਰਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਫੁੱਲਾਂ ਦੇ ਦਸਤੇ ਦੇ ਕੇ ਉਹਨਾਂ ਨੂੰ ਜੀ ਆਇਆਂ ਤੇ ਮੁਬਾਰਕਬਾਦ ਆਖਣ ਤੇ ਨਾਲ ਹੀ
ਯਾਨੀ ਬੱਬੂ ਲਦਾਲ ਤੇ ਨਾਲ ਬੱਬੂ ਗਿੱਦੜਿਆਣੀ ਤੇ ਬੱਬੂ ਲਦਾਲ।
ਚੋਟੀ ਚੋਟੀ ਦੇ ਸਟਾਰ ਬਾਦਨੀ।
ਅੰਮ੍ਰਿਤਸਰ ਦਾ ਲੈਣਾ ਏ ਬਦਲਾ ਮੈਂ ਪਾਪੀ ਤੋਂ। ਰਵੀ ਦਾ ਤਿਉਰੇ ਵਾਲਾ ਰਵੀ ਦੋ ਹਜ਼ਾਰ ਤੇਈ ਦੇ ਟੋਰਾਂਟੋ ਦੇ ਖੇਡ ਸੀਜ਼ਨ ਦਾ ਬੈਸਟ ਪਲੇਅਰ ਡਿਕਲੇਅਰ ਹੋਇਆ ਹੈ।
ਮੈਂ ਤੁਹਾਨੂੰ ਬੁਲਾ
ਰੋਲੇ ਸਿੰਘ, ਮਾਰੋ ਤਾੜੀ ਪੰਜਾਬ ਵਾਲੇ ਮੁੰਡੇ ਦੇ ਨਾਂ ਤੇ।
ਸ਼ੇਰੋਂ ਵਾਲਾ, ਸ਼ੇਰੋਂ ਵਾਲਾ ਹੋਣਾ ਸੈਕੰਡ ਸੈਮੀਫਾਈਨਲ ਖੇਡਿਆ ਜਾਵੇਗਾ। ਟੀਮਾਂ ਨੇ ਜਿਹੜੀਆਂ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆਉਣਗੀਆਂ। ਕਾਲਵਨ ਤੇ ਦੁਆਰੇ ਵਾਲਾ ਆਓ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ ਸ਼ੇਰੋਂ ਵਾਲੇ ਨੌਜਵਾਨ ਦੀ। ਵੱਡਾ ਪਿੰਡ ਹੈ, ਜਿਵੇਂ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਮਹਿਰਾਜ ਹੈ, ਫਿਰ ਭਾਈ ਰੂਪਾ ਹੈ, ਫਿਰ ਜਖੇਪਲ ਹੈ, ਲੌਂਗੋਵਾਲ, ਕੋਲਰੀਆ, ਇਹ ਪੰਜਾਬ ਦੇ ਮੰਨੇ ਪਰਮੰਨੇ ਪਿੰਡ ਨੇ। ਆਹ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ, ਫੜਿਆ ਹੋਇਆ ਗੋਟਾ ਭੁੰਦੜ ਦੇ ਕੀਪੇ ਵਾਂਗੂ ਹੋ ਗਈ। ਬੱਲੇ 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 ਬੱਲੇ, ਵੱਜੀ ਹੋਈ ਕੈਂਚੀ ਹੈ ਤੇ ਕਿਹੜਾ ਮਾਰ
ਸ਼ੇਰੋਂ ਨੇ ਲਿਖਿਆ ਤੇ ਦੁਨੀਆ ਨੇ ਸੁਣਿਆ ਕਿ ਪੁੱਤ ਵਰਗਾ ਹੋਰ ਟਰੈਕਟਰ ਜੱਟ ਨੇ
ਵੇਚਿਆ ਰੋ ਰੋ ਕੇ, ਵੇਚਿਆ ਰੋ ਰੋ ਕੇ, ਪੁੱਤ ਵਰਗਾ ਫੁੱਟ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਆਹ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ,
ਇੱਕ ਵਾਰ ਫਿਰ ਬੇਨਤੀ ਪ੍ਰਧਾਨ ਗੁਰਲਾਲ ਸਿੰਘ ਅਤੇ ਸਮੂਹ ਮੈਂਬਰਾਂ ਨੂੰ, ਪਲੀਜ਼ ਕਿਰਪਾ ਕਰਕੇ ਗੇਟ ਤੇ ਆ ਜਾਣ ਜਿਹੜੇ ਵੀ ਮੈਂਬਰ ਆਵਾਜ਼।
ਆਉਂਦੇ ਅਸੀਂ ਦੇਖਾਂਗੇ। ਸੋ ਬਹੁਤ ਬਹੁਤ ਧੰਨਵਾਦ ਬਾਈ ਕਰਮਜੀਤ ਅਨਮੋਲ, ਨਾਲ ਸਾਡੇ ਵੱਡੇ ਭਰਾ ਪਵਿੱਤਰ ਸਿੰਘ ਜੀ ਬਹਿਣੀ ਪਾਤਸ਼ਾਹ।
ਹੈਲੋ।
ਧਰਮਗੜ੍ਹ ਸੁਭਾਅ ਦੀਆਂ ਟੀਮਾਂ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆਉਣਗੀਆਂ, ਮੇਰੀ ਬੇਨਤੀ ਹੈ।
ਸਮੂਹ ਮੈਂਬਰ ਪੰਜਾਬ ਸਪੋਰਟਸ ਕਲੱਬ ਲਹਿਰਾ ਗਾਗਾ ਨੂੰ ਕਿ ਸਾਡੇ ਮਹਿਮਾਨਾਂ ਨੂੰ ਉਹ ਸਾਰੀ ਯਾਦ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ, ਉਹਨਾਂ ਨੂੰ।
ਟੀਮਾਂ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆਉਣਗੀਆਂ।
ਦੂਜੇ ਰਾਉਂਡ ਦਾ ਪਹਿਲਾ ਮੈਚ।
ਚੱਲਦੇ ਮੈਚ ਦੇ ਵਿੱਚ ਕੋਈ ਟੀਮ ਐਂਟਰ ਨਾ ਹੋਵੇ। ਪੰਜਾਬੀ
ਸੋ ਇਧਰੋਂ ਪੰਜਾਬੀ ਇੰਡਸਟਰੀ ਦਾ, ਸਾਡੇ ਪੰਜਾਬੀਆਂ ਦਾ ਤੇ ਸਾਡੇ ਜ਼ਿਲ੍ਹੇ ਸੰਗਰੂਰ ਦਾ ਮਾਣ ਆਪ ਕਰਦਾ ਏ ਮੌਜ, ਮੇਰੀ ਫਸ ਗਈ ਕੜਿੱਕੀ ਵਿੱਚ ਜਾਨ ਮੇਰੀ ਜਾਨ।
ਕਰਮਜੀਤ ਅਨਮੋਲ ਦੇ ਨਾਂ ਤੇ ਤਾੜੀ ਨੂੰ ਬੇਨਤੀ ਆ।
ਕਰਮਜੀਤ ਅਨਮੋਲ ਜੀ ਉਚੇਚੇ ਤੌਰ ਤੇ ਪੁੱਜੇ ਨਹੀਂ। ਪੁਆਇੰਟ ਧਾਵੀ ਦੇ ਨੌਜਵਾਨ ਲਾ ਲਾ ਕੇ ਸੁੱਟਦਾ ਪਿਆ। ਮੈਚ ਦੀ ਸਮਾਪਤੀ ਹੈ।
ਹਾਂ, ਰਿਜ਼ਲਟ ਦੱਸਦੀ ਨੇ ਮਾਨ ਕਾਲਵਣ ਜੇਤੂ ਆ ਐਡਵੋਕੇਟ ਸ਼੍ਰੀ ਬ੍ਰਿੰਦ ਕੁਮਾਰ ਰੱਬੜ ਜੀ ਸਾਡੀ।
ਖੱਬੇ ਸੱਜੇ ਘੇਰਨ ਦੀ ਕੋਸ਼ਿਸ਼ ਹੈ ਨਾਇਬ ਸਿੰਘ
ਟੋਨੀ ਬੇਦੀ ਜੀ, ਤਰਲੋਚਨ ਬੇਦੀ ਜੀ, ਬੇਦੀ ਪਰਿਵਾਰ ਦੇ ਵੱਲੋਂ ਅੱਜ ਦੇ ਦਿਨ ਦਾ ਪਹਿਲਾ ਪ੍ਰਾਈਜ਼ ਸਪਾਂਸਰ ਸਪਾਂਸਰ ਕੀਤਾ ਗਿਆ ਹੈ। ਉੱਤੇ ਸਾਡੇ ਬਾਬਾ ਇੰਦਰਜੀਤ ਸਿੰਘ ਜੀ ਬੇਦੀ, ਉਹਨਾਂ ਦੀ ਸਰਪ੍ਰਸਤੀ ਬਣੀ ਹੋਈ ਹੈ। ਪੰਜਾਬ ਸਪੋਰਟਸ ਕਲੱਬ ਦਾ ਗੁਰਲਾਲ ਪ੍ਰਧਾਨ ਦਾ ਟੂਰਨਾਮੈਂਟ ਚੱਲਦਾ ਹੈ ਪਰ।
ਹੋਏ ਨੇ, ਕਦੇ ਬਰਸਾਲਪੁਰੀਆ ਗੋਲਾ ਖੇਡਿਆ। ਆਓ ਤੁਹਾਡੇ ਸਾਹਮਣੇ ਚੜ੍ਹਦੀ ਵਰੇਸ ਹੈ, ਕੰਧ ਚੌੜੀ ਛਾਤੀ ਹੈ, ਬੇਲਣਾ ਵਰਗੇ ਪੱਟ ਨੇ, ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਹੈ। ਲਹਿਰੇ ਗਾਗੇ ਦੀ ਖੇਡ ਗਰਾਊਂਡ ਹੈ, ਇੱਕ ਇੱਕ ਕਬੱਡੀ ਲੱਖ ਲੱਖ ਦੀ ਬਣੀ ਹੋਈ ਹੈ। ਉਧਰ ਪੰਜਾਬ ਦੇ ਪ੍ਰਸਿੱਧ ਅਦਾਕਾਰ ਪੁੱਜੇ ਹੋਏ ਨੇ। ਆਓ ਐਮਐਲਏ ਸਾਹਿਬ।
ਐਮਡੀ ਸੀਬਾ ਸਕੂਲ ਤੇ ਨਾਲ ਹੀ ਸਾਡੇ ਜਸਵੀਰ ਸਿੰਘ ਜੀ, ਐਮਡੀ ਪੀਪੀਐਸ ਸਕੂਲ।
ਜੀ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਪਿੰਡ ਦਾ ਮਾਣ ਨੇ ਸ਼੍ਰੀ ਵਰਿੰਦਰ ਕੁਮਾਰ ਜੀ ਗੋਇਲ ਸਾਹਿਬ ਔਰ ਸਾਡੀ ਜ਼ਿੰਦਗੀ ਦੇ ਬੜੇ ਸਤਿਕਾਰਯੋਗ ਵੀਰ ਨੇ ਵੱਡੇ ਭਾਈ ਕਰਮਜੀਤ ਅਨਮੋਲ ਜੀ, ਜਿਨ੍ਹਾਂ ਤੋਂ ਬੜਾ ਕੁਝ ਸਿੱਖਿਆ ਹੈ। ਉੱਥੇ ਬਹੁਤ ਜ਼ਰੂਰੀ ਹੈ, ਇਹ ਬੇਹੱਦ ਜ਼ਰੂਰੀ ਹੈ, ਪਰ ਸਾਹਮਣੇ ਬੱਦੀ ਕਬੱਡੀ ਪਾ ਰਿਹਾ ਹੈ।
ਇਹ ਪੰਜਾਬ ਸਪੋਰਟਸ ਕਲੱਬ ਲਹਿਰਾ ਗਾਗਾ ਵੱਲੋਂ ਅਠਾਰ੍ਹਵਾਂ ਕਬੱਡੀ ਕੱਪ ਹੈ ਜਿਹੜਾ ਇਹ ਇਹ ਕਰਵਾਇਆ ਜਾ ਰਿਹਾ।
ਇਹ ਦੂਸਰੇ ਪਾਸੇ ਆਓ ਗੋਗਾ ਵਾਲਾ ਨੌਜਵਾਨ ਜ਼ੋਰ ਕਰਾਉਂਦਾ ਰੇਡਰ ਦਾ, ਆਓ ਨਾਲੇ ਮੂਹਰੇ ਹੋ ਕੇ ਖੇਡਦਾ।
ਹਰ ਸਾਲ ਕਰਵਾਉਂਦੇ ਨੇ।
ਟੱਕਰ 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 ਸਿਰੇ ਦੀ ਆ।
ਬਹੁਤ ਦੂਰ ਦੂਰ ਤੋਂ ਖਿਡਾਰੀ ਆਏ ਹੋਏ ਨੇ ਤੇ ਬਹੁਤ ਹੀ ਉੱਚ ਸਤਰ ਦੇ ਖਿਡਾਰੀ, ਰੈਫਰੀ ਸਾਹਿਬਾਨ ਤੇ ਬਹੁਤ ਹੀ ਵੱਡਾ ਮੈਚ ਹੈ ਜਿਹੜਾ ਇਹ ਲਹਿਰੇ ਗਾਗੇ ਦੀ ਧਰਤੀ ਤੇ ਹੋਣ ਜਾ ਰਿਹਾ।
ਘਰ ਖਾਦਾ, ਮਿਹਨਤ ਕੀਤੀ, ਬਾਕੀ ਕੰਮ ਦਾਤੇ ਦੀ ਮਿਹਰ ਦਾ ਪਤਾ। ਭਾਈ ਧਰਮਾ ਹਰਿਆਊ, ਵੱਡੀਆਂ ਜ਼ਿੰਮੇਵਾਰੀਆਂ ਨੇ, ਪਰ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪੈ ਚੁੱਕੀ ਆ, ਧੂੜ ਉੱਡੀ ਪਈ ਆ ਚਾਰ ਖਿਡਾਰੀਆਂ ਦੇ ਵਿੱਚ।
ਸੋ ਮੈਂ ਇਸ ਮੌਕੇ ਤੇ ਕਲੱਬ ਦੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ, ਸਮੁੱਚੇ ਕਬੱਡੀ ਖਿਡਾਰੀ ਜਿਹੜੇ ਇੱਥੇ ਆਏ ਨੇ ਉਹਨਾਂ ਨੂੰ ਵਧਾਈ ਤੇ ਜਿਹੜੇ ਰੈਫਰੀ ਸਾਹਿਬਾਨ ਨੇ ਉਹਨਾਂ ਨੂੰ ਵਧਾਈ।
ਹੋ ਖੁੱਚ ਪੱਟੀ ਗਈ ਆ। ਮੁਕਾਬਲਾ, ਮੁਕਾਬਲਾ, ਮੁਕਾਬਲਾ। ਸੱਤ ਤੇ ਪੁਆਇੰਟ ਕਹਿੰਦੇ ਜਾਫੀਆਂ ਦੇ ਹਿੱਸੇ ਜੁੜ ਚੁੱਕਿਆ। ਉਹ ਸਾਹਮਣੇ ਜੇਪੀ ਧਾਰਸੋਲ ਵਾਲਾ ਕਬੱਡੀ ਪਾਉਣ ਦੇ ਵਾਸਤੇ ਤਿਆਰਾਂ ਤੇ।
ਜਿਹੜੇ ਜਿੱਤ ਕੇ ਜਾਣਗੇ ਉਹਨਾਂ ਨੂੰ ਤਾਂ ਵਧਾਈ ਹੈ ਹੀ ਹੈ, ਪਰ ਮੈਂ ਸਮਝਦਾ
ਧਰਮਾ ਜੀ, ਕਰਿਓ ਗੱਲ।
ਆਓ ਸਾਹਮਣੇ ਕਹਿੰਦੇ ਜੇਪੀ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ ਤੇ ਸਾਹਮਣੇ ਚਾਰ ਹਥਿਆਰ ਨੇ ਜੀ।
ਕਬੱਡੀ ਖੇਡਣਾ ਇਟਸੈਲਫ ਇੱਕ ਵਧਾਈ ਹੈ। ਜਿਹੜੇ ਖਿਡਾਰੀ ਆਏ ਨੇ, ਜਿੱਤ ਹਾਰ ਕੋਈ ਹੋਵੇ, ਸਾਰੇ ਵਧਾਈ ਦੇ ਪਾਤਰ ਨੇ।
ਡਾਕਟਰ ਭੀਮ ਰਾਓ ਅੰਬੇਡਕਰ ਖੇਡ ਲਹਿਰੇ ਗਾਗੇ ਦੀ ਧਰਤੀ ਤੇ ਲੱਗੀ ਹੋਈ ਰੌਣਕ ਹੈ।
ਬਸ ਸਾਰੇ ਖੇਡ ਪ੍ਰੇਮੀਆਂ ਨੂੰ ਵਧਾਈਆਂ ਦੇਣ ਆਇਆ ਜੀ ਤੇ ਪ੍ਰਮਾਤਮਾ ਸਾਰੇ ਖਿਡਾਰੀਆਂ ਨੂੰ ਤੰਦਰੁਸਤੀਆਂ ਬਖਸ਼ੇ ਔਰ ਦੂਜਾ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੇ ਪ੍ਰਮਾਤਮਾ।
ਸਰਦਾਰ ਪ੍ਰਧਾਨ ਜੀ ਨੇ ਆਪ ਹੀ ਵਧੀਆ ਕਬੱਡੀ ਖੇਡੀ ਹੈ।
ਹਰ ਇੱਕ ਬੱਚਾ ਸਾਡਾ ਖਿਡਾਰੀ ਹੋਵੇ, ਹਰ ਇੱਕ ਪਿੰਡ ਦੇ ਵਿੱਚ ਖੇਡ ਮੇਲੇ ਹੋਣ, ਹਰ ਇੱਕ ਮੁਹੱਲੇ, ਗਲੀ ਮੁਹੱਲੇ ਚੱਲੇ। ਅਜੇ ਅਜੇ ਸੋਸ਼ਲ ਮੀਡੀਆ ਤੇ ਤਾਂ ਬਹੁਤ ਕੁਝ ਚੱਲਦਾ ਜੀ।
ਅੱਜ ਇਹ ਸਾਡੇ ਵੱਲੋਂ ਪੰਜਾਬ ਸਪੋਰਟਸ ਕਲੱਬ ਵੱਲੋਂ ਅਠਾਰ੍ਹਵਾਂ ਕਬੱਡੀ ਕੱਪ ਹੈ ਜੀ, ਜਿਹਦੇ ਵਿੱਚ ਬਹੁਤ ਸਾਰੀਆਂ ਟੀਮਾਂ ਓਪਨ ਦੀਆਂ ਬਾਹਠ ਕਿਲੋ ਦੀਆਂ, ਅਠਤਾਲੀ ਕਿਲੋ ਦੀਆਂ ਤੇ ਪੈਂਤੀ ਕਿਲੋ ਦੀਆਂ ਆਈਆਂ। ਅਸੀਂ ਸਾਰੇ ਖਿਡਾਰੀਆਂ ਨੂੰ ਜੀ ਆਇਆਂ ਕਹਿੰਦੇ ਹਾਂ, ਸਾਰੇ ਰੈਫਰੀ ਸਾਹਿਬਾਨਾਂ ਨੂੰ ਔਰ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਕਹਿੰਦੇ ਹਾਂ। ਔਰ ਬਹੁਤ ਸੋਹਣਾ ਟੂਰਨਾਮੈਂਟ ਚੱਲ ਰਿਹਾ ਸਾਡਾ ਔਰ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਾਨੂੰ ਸਹਿਯੋਗ ਦੇਣ ਵਾਲੇ ਸਾਥੀਆਂ ਦਾ ਔਰ ਜੋ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ, ਸਭ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਭ ਨੂੰ ਜੀ ਆਇਆਂ ਕਹਿੰਦੇ ਹਾਂ ਜੀ।